ਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਅੱਜ ਆਪਾਂ ਕੋਈ ਪੈਟਰਨ ਨਹੀਂ, ਕੁਝ ਨਹੀਂ ਸਿੱਖਣ ਜਾ ਰਹੇ। ਜਦੋਂ ਆਪਾਂ ਇੱਕ ਗੋਲਾ ਖਤਮ ਹੋ ਜਾਂਦਾ ਤੇ ਦੂਜਾ ਗੋਲਾ ਸ਼ੁਰੂ ਕਰਨਾ, ਉਹ ਸ਼ੁਰੂ ਕਰਨ ਦਾ ਮੈਂ ਬਿਲਕੁਲ ਸੌਖਾ ਤਰੀਕਾ ਦੱਸਣ ਜਾ ਰਹੀ, ਜਿਹਦੇ ਨਾਲ ਤੁਹਾਨੂੰ ਕਿਤੇ ਵੀ ਆਪਾਂ ਨੂੰ ਧਾਗਾ ਟੈਗ ਕਰਨ ਦੀ ਵੀ ਲੋੜ ਨਹੀਂ ਪਊਗੀ ਤੇ ਬਿਲਕੁਲ ਹੀ ਈਜ਼ੀ ਹੋਊਗਾ। ਉਹਦੇ ਲਈ ਅਸੀਂ ਕੀ ਕਰਨਾ, ਜਦੋਂ ਵੀ ਤੁਹਾਡਾ ਧਾਗਾ ਖਤਮ ਹੋਣ ਵਾਲਾ ਹੋਵੇ ਤਾਂ ਤੁਸੀਂ ਸਿਲਾਈ ਪੂਰੀ ਕਰਕੇ ਐਂਡ ਤੇ ਆ ਜਾਣਾ, ਠੀਕ ਹੈ। ਉੱਥੇ ਤੁਹਾਡਾ ਜਿੰਨਾ ਮਰਜ਼ੀ ਧਾਗਾ ਬਚੇ, ਉਹ ਆਪਾਂ ਛੱਡ ਦੇਣਾ। ਸਿਲਾਈ ਪੂਰੀ ਕਰ ਲੈਣੀ ਹੈ, ਕਿਉਂਕਿ ਸਾਨੂੰ ਪਤਾ ਲੱਗ ਜਾਂਦਾ ਵੀ ਇਹ ਧਾਗੇ ਨਾਲ ਸਾਡੀ ਸਿਲਾਈ ਪੂਰੀ ਹੋਊਗੀ ਕਿ ਨਹੀਂ ਹੋਊਗੀ। ਜਿੰਨੀ ਸਾਡੀ ਸਿਲਾਈ ਪੂਰੀ ਹੁੰਦੀ ਹੈ, ਓਨਾ ਅਸੀਂ ਧਾਗਾ ਲੈ ਲੈਣਾ। ਉਸ ਤੋਂ ਬਾਅਦ ਜਿਹੜਾ ਫਾਲਤੂ ਧਾਗਾ, ਉਹਨੂੰ ਅਸੀਂ ਇੱਧਰ ਇੱਦਾਂ ਹੀ ਛੱਡ ਦੇਣਾ। ਉਹਨੂੰ ਅਸੀਂ ਬੁਣ ਕੇ ਇੱਦਾਂ ਲੈ ਕੇ ਨਹੀਂ ਆਉਣਾ, ਕਿਉਂਕਿ ਜੇ ਬੁਣ ਕੇ ਅਸੀਂ ਇੱਧਰ ਨੂੰ ਲੈ ਕੇ ਆਵਾਂਗੇ ਤਾਂ ਸਾਨੂੰ ਫਿਰ ਇੱਥੇ ਗੱਠ ਮਾਰਨੀ ਪਊਗੀ, ਤਾਂ ਫਿਰ ਸਾਨੂੰ ਉਹਨੂੰ ਟਾਈ ਅਪ ਕਰਨਾ ਪਊਗਾ। ਤੇ ਇਹ ਜਿਹੜਾ ਤਰੀਕਾ, ਇਹਦੇ ਨਾਲ ਤੁਹਾਨੂੰ ਕਿਤੇ ਵੀ ਟਾਈ ਅਪ ਕਰਨ ਦੀ ਲੋੜ ਨਹੀਂ ਪੈਣੀ ਤੇ ਤੁਸੀਂ ਵਧੀਆ ਤਰੀਕੇ ਨਾਲ ਆਪਣੇ ਧਾਗੇ ਨੂੰ ਜੋੜ ਸਕਦੇ ਹੋ। ਇਹਦੇ ਲਈ ਅਸੀਂ ਕੀ ਕਰਨਾ, ਅਸੀਂ ਜਿਹੜਾ ਧਾਗਾ ਉਹਨੂੰ ਲੈਣਾ, ਆ ਦੇਖੋ, ਐਦਾਂ ਕਰਕੇ ਇੱਥੇ ਸਿਰਫ ਅਸੀਂ ਇੱਕ ਗੱਠ ਮਾਰ ਲੈਣੀ ਹੈ। ਧਾਗਾ ਲੈ ਕੇ ਅਸੀਂ ਐਂਡ ਤੇ ਆ ਗਏ। ਇੱਥੇ ਥੋੜਾ ਜਿੰਨਾ ਮਰਜ਼ੀ ਲੰਬਾ ਧਾਗਾ, ਉਹ ਸਾਰਾ ਹੀ ਅਸੀਂ ਇੱਥੇ ਛੱਡ ਲੈਣਾ ਤੇ ਜਿਹੜਾ ਨਵਾਂ ਧਾਗਾ ਉਹਨੂੰ ਲਵਾਂਗੇ, ਲੈ ਕੇ ਅਸੀਂ ਸਿੰਪਲ ਇੱਥੇ ਗੱਠ ਮਾਰ ਲੈਣੀ। ਤੁਸੀਂ ਜਿਹੜੇ ਮਰਜ਼ੀ ਤਰੀਕੇ ਨਾਲ ਮਾਰ ਲਓ। ਆ ਦੇਖੋ, ਸਿੰਪਲ ਗੱਠ, 1, 2 ਤੇ 3। ਅਸੀਂ ਇੱਥੇ ਤਿੰਨ ਗੱਠਾਂ ਮਾਰ ਕੇ ਐਨ ਚੰਗੀ ਤਰ੍ਹਾਂ ਇਹਨੂੰ ਇੱਥੇ ਟਾਈ ਕਰ ਲਾਂਗੇ। ਉਸ ਤੋਂ ਬਾਅਦ ਕੀ ਕਰਾਂਗੇ, ਅਸੀਂ ਇਹ ਧਾਗੇ ਜਿਹੜੇ ਹੈਗੇ ਸਾਡੇ ਦੋਨਾਂ ਨੂੰ, ਇਹਨਾਂ ਨੂੰ ਇੱਥੇ ਹੀ ਛੱਡ ਦੇਵਾਂਗੇ। ਕੁਛ ਨਹੀਂ ਕਰਨਾ, ਇਹ ਧਾਗੇ ਅਸੀਂ ਇੱਥੇ ਹੀ ਛੱਡ ਦੇਣੇ ਆ, ਠੀਕ ਹੈ। ਇੱਥੇ ਛੱਡਣ ਦੇ ਨਾਲ ਕੀ ਹੋਊਗਾ, ਇਹ ਜਦੋਂ ਅਸੀਂ ਸਿਲਾਈ ਕਰਾਂਗੇ ਤਾਂ ਸਾਡੇ ਇਹ ਧਾਗੇ ਸਿਲਾਈ ਦੇ ਵਿੱਚ ਚਲੇ ਜਾਣਗੇ ਤੇ ਸਿਲਾਈ ਦੇ ਕੰਮ ਆ ਜਾਣਗੇ। ਇੱਕ ਤਾਂ ਧਾਗਾ ਸਾਡਾ ਵੇਸਟ ਨਹੀਂ ਹੋਇਆ। ਜਦੋਂ ਅਸੀਂ ਸਟਿਚਿੰਗ ਕਰਨੀ ਹੈ, ਤੁਹਾਡਾ ਜਿੰਨਾ ਮਰਜ਼ੀ ਲੰਬਾ ਧਾਗਾ ਤਾਂ ਤੁਸੀਂ, ਕਿਉਂਕਿ ਅਸੀਂ ਸਾਈਡ ਤੇ ਛੱਡਿਆ, ਤੇ ਸਾਈਡ ਤੇ ਤੁਸੀਂ ਇਹਨੂੰ ਸਟਿਚਿੰਗ ਦੇ ਕੰਮ 'ਚ ਲਿਆ ਸਕਦੇ ਹੋ, ਠੀਕ ਹੈ। ਤੇ ਇੱਕ ਸਾਡਾ ਪੂਰੇ ਵੀ ਇੱਥੇ ਕਿਤੇ ਵੀ ਗੱਠ ਨਹੀਂ ਆਊਗੀ, ਕੁਝ ਨਹੀਂ ਆਊਗਾ। ਆ ਦੇਖੋ, ਨਾ ਅੱਗੇ ਨਾ ਪਿੱਛੇ, ਤੇ ਤੁਹਾਡਾ ਪ੍ਰੋਜੈਕਟ ਬਿਲਕੁਲ ਹੀ ਵਧੀਆ ਬਣ ਕੇ ਆਊਗਾ। ਮੀਨਸ ਅਗਰ ਗੱਠ ਆਉਂਦੀ ਤਾਂ ਅਸੀਂ ਉਹਨੂੰ ਫਿਰ ਵਿੱਚ ਟਾਈ ਕਰਦੇ ਹਾਂ, ਠੀਕ ਹੈ। ਤੇ ਟਾਈ ਕਰਨ ਨੂੰ ਇੱਕ ਟਾਈਮ ਵੀ ਲੱਗਦਾ ਹੈ ਤੇ ਥੋੜਾ ਮੁਸ਼ਕਲ ਜਿਹਾ ਵੀ ਲੱਗਦਾ। ਤੇ ਇਹ ਸਭ ਤੋਂ ਸੌਖਾ ਤਰੀਕਾ। ਅਸੀਂ ਇੱਧਰ ਸਾਈਡ ਤੇ ਲਿਆ ਕੇ ਇਹਨੂੰ ਇੱਥੇ ਗੱਠ ਮਾਰੀ, ਜਿੰਨਾ ਵੀ ਧਾਗਾ ਸਭ ਛੱਡਤਾ। ਇਹ ਧਾਗਾ ਸਾਡਾ ਵੇਸਟ ਨਹੀਂ ਹੋਣਾ, ਅਸੀਂ ਇਹਨੂੰ ਸਟਿਚਿੰਗ ਦੇ ਕੰਮ ਲਈ ਲਿਆਉਣਾ। ਤੇ ਇਸ ਤੋਂ ਬਾਅਦ ਅਸੀਂ ਆਪਣਾ ਇੱਥੋਂ ਜਿੱਦਾਂ ਵੀ ਤੁਸੀਂ ਬਣਾਉਂਦੇ ਹੋ, ਉਹਨੂੰ ਸ਼ੁਰੂ ਕਰਕੇ ਆਪਣਾ ਬਣਾ ਲੈਣਾ। ਤੇ ਧਾਗਾ ਇਹ ਅਸੀਂ ਇੱਥੇ ਇਦਾਂ ਹੀ ਰਹਿਣ ਦੇਣਾ, ਇਹਨੂੰ ਕੁਝ ਨਹੀਂ ਕਰਨਾ। ਦੇਖੋ, ਇੱਦਾਂ ਹੀ ਧਾਗਾ ਸਾਡਾ ਇੱਥੇ ਸਾਈਡ ਤੇ ਰਹੂਗਾ ਤੇ ਇਹਨੂੰ ਜਦੋਂ ਅਸੀਂ ਗੱਠ ਮਾਰ ਆਪਣਾ ਸਿਲਾਂਗੇ, ਸਿਲਾਈ ਦੇ ਵਿੱਚ ਇਹਨੂੰ ਅਸੀਂ ਯੂਜ਼ ਕਰ ਲਵਾਂਗੇ। ਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਮੇਰੀ ਵੀਡੀਓ ਦੇਖਣ ਦੇ ਲਈ। ਇਹ ਵਾਲਾ ਤਰੀਕਾ ਤੁਹਾਨੂੰ ਕਿੱਦਾਂ ਦਾ ਲੱਗਿਆ, ਕਮੈਂਟ ਕਰਕੇ ਦੱਸਿਓ। ਫਿਰ ਮਿਲਦੇ ਹਾਂ ਕੱਲ ਇੱਕ ਨਈ ਵੀਡੀਓ ਤੇ ਇੱਕ ਨਵੇਂ ਤਰੀਕੇ ਨਾਲ। ਤਾਂ ਤੁਸੀਂ ਧਿਆਨ ਰੱਖੋ ਜੀ। Okay, bye bye, take care.